ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਰਾਤ ਦੇ ਅੱਠ ਵੱਜਣ ਜਾ ਰਹੇ ਨੇ, ਬਾਈ ਜਨਵਰੀ ਦੋ ਹਜ਼ਾਰ ਛੱਬੀ ਦਾ ਦਿਨ ਲੰਘ ਚੁੱਕਿਆ। ਸਵੇਰੇ ਚਮਕਦਾ ਸੂਰਜ ਚੜ੍ਹਿਆ ਸੀ, ਕੁਝ ਖੇਤਰਾਂ ਦੇ ਵਿੱਚ ਧੁੰਦ ਸੀ, ਦੁਪਹਿਰ ਵੇਲੇ ਸੋਹਣੀ ਧੁੱਪ ਚਮਕੀ ਆ ਤੇ ਤਾਪਮਾਨ ਵੀਹ, ਇੱਕੀ, ਬਾਈ, ਤੇਈ ਡਿਗਰੀ ਸੈਲਸੀਅਸ ਤੋਂ ਉੱਪਰ ਗਏ। ਸ਼ਾਮ ਹੁੰਦਿਆਂ ਹੁੰਦਿਆਂ ਧੁੰਦਲਾ ਜਿਹਾ ਕੰਮ ਹੋਣਾ ਸ਼ੁਰੂ ਹੋ ਗਿਆ, ਬੱਦਲਵਾਈ ਬਣਨੀ ਸ਼ੁਰੂ ਹੋ ਗਈ ਹੈ ਤੇ ਜਿਹੜੇ ਸਿਸਟਮ ਦੀ ਇੱਕ ਹਫ਼ਤੇ ਤੋਂ ਉਡੀਕ ਕਰ ਰਹੇ ਸੀ, ਉਹ ਸਿਸਟਮ ਇਸ ਟਾਈਮ ਦਸਤਕ ਦੇ ਕੇ ਤਿਆਰ ਆ। ਇਸ ਟਾਈਮ ਰਾਤ ਦੇ ਅੱਠ ਵਜੇ ਮਾਝੇ ਦੇ ਕੁਝ ਖੇਤਰਾਂ ਦੇ ਵਿੱਚ, ਖਾਸ ਤੌਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਦੇ ਵਿੱਚ ਕਿਤੇ ਕਿਤੇ ਕਣੀਆਂ ਪੈ ਰਹੀਆਂ ਨੇ, ਹਲਕਾ ਛਰਾਟਾ ਪੈ ਰਿਹਾ। ਦੱਖਣ ਪੱਛਮੀ ਮਾਲਵੇ ਦੇ ਵਿੱਚ ਵੀ ਕਈ ਥਾਵਾਂ ਤੇ ਕਣੀਆਂ, ਹਲਕਾ ਛਰਾਟਾ ਹੈਗਾ ਤੇ ਉੱਤਰੀ ਰਾਜਸਥਾਨ ਦੇ ਵਿੱਚ ਵੀ ਕਈ ਥਾਵਾਂ ਤੇ ਕਣੀਆਂ ਤੇ ਹਲਕਾ ਛਰਾਟਾ ਹੈਗਾ। ਇਹ ਹਜੇ ਚੈਕਿੰਗ ਜਿਹੀ ਆ, ਜਿਵੇਂ ਖੇਤ ਦੇ ਵਿੱਚ ਆਪਾਂ ਟਰੈਕਟਰ ਮਗਰ ਹਲ ਪਾ ਕੇ ਚੈੱਕ ਜਾ ਕਰ ਦਿੰਦੇ ਆ ਵੀ ਇੱਧਰਲਾ ਪਾਸਾ ਜ਼ਿਆਦਾ ਲੱਗਦਾ ਜਾਂ ਇੱਧਰਲਾ ਪਾਸਾ ਜ਼ਿਆਦਾ ਲੱਗਦਾ, ਉਦਾਂ ਦੀ ਚੈਕਿੰਗ ਜਿਹੀ ਆ। ਸਿਸਟਮ ਹਜੇ ਅੱਧੀ ਰਾਤ ਤੋਂ ਜਿਹੜਾ ਸ਼ੁਰੂ ਹੋਊਗਾ। ਸਭ ਤੋਂ ਪਹਿਲਾਂ ਜੇਕਰ ਆਪਾਂ ਸਕਰੀਨ ਤੇ ਝਾਤ ਮਾਰੀਏ ਤਾਂ ਤੁਸੀਂ ਸਕਰੀਨ ਦੇ ਉੱਪਰ ਸਾਫ਼ ਦੇਖ ਸਕਦੇ ਹੋਗੇ ਕਿ ਆਹ ਉਹ ਸਿਸਟਮ ਆ ਜਿਹਦੀ ਆਪਾਂ ਗੱਲ ਕਰਦੇ ਆ ਰਹੇ ਸੀਗੇ। ਆਹ ਬੱਦਲ ਮੂਹਰੇ ਬਣੇ ਨੇ ਜਿਨ੍ਹਾਂ ਦੇ ਵਿੱਚੋਂ ਕਣੀ ਕਾਮਣਾ ਕੁਝ ਖੇਤਰਾਂ ਦੇ ਵਿੱਚ ਵਰ ਰਿਹਾ, ਪਰ ਮੇਨ ਇੰਪੈਕਟ ਇਸ ਚੀਜ਼ ਦਾ ਪੈਣਾ ਇਹ ਹਾਲੇ ਪਿੱਛੇ ਆ। ਲਹਿੰਦੇ ਪੰਜਾਬ ਦੇ ਵੀ ਲਹਿੰਦੇ ਵਾਲੇ ਪਾਸੇ ਫਿਰ ਰਹੀ ਆ। ਜਦੋਂ ਇਸ ਆਪਣੇ ਤੱਕ ਪਹੁੰਚੂਗਾ ਤਾਂ ਫੇਰ ਗਰਜ ਲਿਸ਼ਕ ਸ਼ੁਰੂ ਹੋਊਗੀ ਤੇ ਫਿਰ ਮੀਂਹ ਦੇ ਵਿੱਚ ਜਿਹੜਾ ਵਾਧਾ ਆਪਣੇ ਵੇਖਣ ਨੂੰ ਮਿਲੂਗਾ। ਅੱਜ ਆਪਾਂ ਇਹ ਗੱਲ ਨਹੀਂ ਕਰਦੇ ਕਿ ਕਿੱਥੇ ਕਿੰਨਾ ਮੀਂਹ ਪੈਣ ਦੇ ਆਸਾਰ ਨੇ, ਕਿੱਥੇ ਕਿੰਨਾ ਮੀਂਹ ਪੈਣ ਦੇ ਆਸਾਰ ਨੇ, ਉਹ ਸਾਰਾ ਕੁਝ ਤਾਂ ਪਹਿਲਾਂ ਹੀ ਬੋਲਿਆ ਜਾ ਚੁੱਕਿਆ ਹੈਗਾ। ਹੁਣ ਤਾਂ ਆਪਾਂ ਦੇਖਣਾ ਕਿ ਵਾਪਰਦਾ ਕੀ ਕੀ ਹੈ ਕਿੱਥੇ। ਹੇਠਲੇ ਪੱਧਰ ਤੇ ਭਾਵੇਂ ਕਿ ਪੁਰੇ ਦੀ ਹਵਾ ਉਨੀ ਸਪੀਡ ਨਾਲ ਨਹੀਂ ਚੱਲੀ, ਪਰ ਫਿਰ ਵੀ ਉੱਪਰਲੇ ਪੱਧਰ ਤੇ ਜਿਹੜਾ ਇਹ ਸਿਸਟਮ ਆ ਕਾਫੀ ਜ਼ਿਆਦਾ ਸਟਰੋਂਗ ਆ। ਆਹ ਉਹ ਸਿਸਟਮ ਆ ਜਿਹਦੀ ਆਪਾਂ ਗੱਲ ਕਰਦੇ ਹਾਂ ਨਾ, ਵੈਸਟਰਨ ਡਿਸਟਰਬੈਂਸ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ, ਪੰਜਾਬੀ ਦੇ ਵਿੱਚ ਇਹਨੂੰ ਪੱਛਮੀ ਚੱਕਰਵਾਤ ਕਹਿੰਦੇ ਨੇ, ਕਿਉਂਕਿ ਚੱਕਰੀ ਵਾਂਗੂ ਘੁੰਮਦਾ ਹੁੰਦਾ, ਹੇਠਾਂ ਤੋਂ ਹਵਾਵਾਂ ਚੱਕ ਕੇ ਉਹਨਾਂ ਨੂੰ ਤੌਲੀਏ ਵਾਂਗ ਨਿਚੋੜਦਾ ਤੇ ਮੀਂਹ ਪੈਂਦਾ। ਹਾਲੇ ਇਹਦਾ ਆਹ ਪੋਜੀਸ਼ਨ ਪਿੱਛੇ ਫਿਰਦੀ ਆ, ਜਦੋਂ ਇਹ ਪੋਜੀਸ਼ਨ ਆਪਣੇ ਪਹੁੰਚੂਗੀ ਤਾਂ ਆਪਣੇ ਬੱਦਲਵਾਈ ਜ਼ੋਰ ਫੜੂਗੀ, ਗਰਜ ਲਿਸ਼ਕ ਹੋਊ ਤੇ ਕਈ ਥਾਵਾਂ ਤੇ ਮੀਂਹ ਪੈਣ ਦੇ ਆਸਾਰ ਪੂਰੇ ਪੂਰੇ ਬਣਨਗੇ। ਸੋ ਕਹਿਣ ਤੋਂ ਭਾਵ ਇਹ ਆ ਕਿ ਇਸ ਟਾਈਮ ਰਾਤ ਦੇ ਜਿਹੜੇ ਅੱਠ ਵੱਜ ਚੁੱਕੇ ਨੇ ਬਾਈ ਜਨਵਰੀ ਦੋ ਹਜ਼ਾਰ ਛੱਬੀ ਦੇ, ਹੁਣ ਤੋਂ ਅਗਲੇ ਚੌਵੀ ਘੰਟੇ ਦੇ ਦੌਰਾਨ ਯਾਨੀ ਕਿ ਰਾਤ ਦੇ ਅੱਠ ਵਜੇ ਤੇਈ ਜਨਵਰੀ ਦੋ ਹਜ਼ਾਰ ਛੱਬੀ ਦੇ ਤੱਕ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪੈ ਚੁੱਕਿਆ ਹੋਊ, ਉੱਤਰੀ ਰਾਜਸਥਾਨ ਦੇ ਵਿੱਚ ਵੀ ਕਈ ਥਾਵਾਂ ਤੇ ਮੀਂਹ ਪੈ ਚੁੱਕਿਆ ਹੋਊ, ਹਰਿਆਣਾ ਦੇ ਬਹੁਤੇ ਖੇਤਰਾਂ 'ਚ ਮੀਂਹ ਪੈ ਚੁੱਕਿਆ ਹੋਊ ਤੇ ਪੱਛਮੀ ਯੂਪੀ, ਚੰਡੀਗੜ੍ਹ ਤੇ ਦਿੱਲੀ ਦੇ ਕਾਫੀ ਖੇਤਰਾਂ 'ਚ ਮੀਂਹ ਪੈ ਚੁੱਕਿਆ ਹੋਊ। ਪਹਾੜਾਂ ਉੱਪਰ ਕਾਫੀ ਬਰਫ਼ਬਾਰੀ ਹੋ ਚੁੱਕੀ ਹੋਊਗੀ ਤੇ ਪਹਾੜਾਂ ਦੇ ਹੇਠਲੇ ਇਲਾਕਿਆਂ ਦੇ ਵਿੱਚ ਅਗਲੇ ਚੌਵੀ ਘੰਟੇ ਦੇ ਵਿੱਚ ਕਈ ਥਾਵਾਂ ਤੇ ਦਰਮਿਆਨਾ ਤੇ ਕੁਝ ਕੁ ਥਾਵਾਂ ਤੇ ਦਰਮਿਆਨੇ ਥੋੜਾ ਜ਼ਿਆਦਾ ਮੀਂਹ ਪੈਣ ਦੇ ਆਸਾਰ ਹੋਣਗੇ। ਇਹ ਸਿਸਟਮ ਅੱਜ ਰਾਤੋਂ ਰਾਤ ਜਿਹੜਾ ਰਾਜਸਥਾਨ ਦੇ ਜੈਸਲਮੇਰ, ਬੀਕਾਨੇਰ, ਗੰਗਾਨਗਰ ਇਹਨਾਂ ਇਲਾਕਿਆਂ ਤੋਂ ਪਾਰ ਲੰਘ ਜਾਊਗਾ ਤੇ ਕੱਲ ਦੁਪਹਿਰ ਤੱਕ, ਦੁਪਹਿਰ ਦੇ ਇੱਕ ਵਜੇ ਤੱਕ ਤੇਈ ਜਨਵਰੀ ਦੋ ਹਜ਼ਾਰ ਛੱਬੀ ਦੇ ਜਾਪ ਰਿਹਾ ਕਿ ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਫਾਜ਼ਿਲਕਾ, ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਸਿਰਸਾ, ਫਤਿਹਾਬਾਦ ਇਹਨਾਂ ਜ਼ਿਲ੍ਹਿਆਂ ਤੋਂ ਵੀ ਇਹ ਦੁਪਹਿਰ ਦੇ ਇੱਕ ਵਜੇ ਤੱਕ ਪਾਰ ਲੰਘ ਜਾਊਗਾ। ਕੱਲ ਤੱਕ ਇਹ ਜਾਪ ਰਿਹਾ। ਹੋ ਸਕਦਾ ਸ੍ਰੀ ਅੰਮ੍ਰਿਤਸਰ ਸਾਹਿਬ ਜਾਂ ਜਲੰਧਰ, ਕਪੂਰਥਲਾ ਦੇ ਦੱਖਣੀ ਇਲਾਕਿਆਂ ਤੋਂ, ਦੱਖਣੀ ਲੁਧਿਆਣੇ ਤੋਂ ਜਾਂ ਬਰਨਾਲੇ ਤੋਂ ਵੀ ਇਹ ਪਾਰ ਟੱਪ ਜਾਵੇ। ਪਰ ਜਿਹੜੇ ਬਾਕੀ ਇਲਾਕੇ ਰਹਿ ਗਏ ਜਿਵੇਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲੇ ਦੇ ਉੱਪਰਲੇ ਇਲਾਕੇ, ਨਵਾਂ ਸ਼ਹਿਰ, ਰੋਪੜ, ਮੋਹਾਲੀ, ਲੁਧਿਆਣਾ ਸ਼ਹਿਰ ਤੋਂ ਚੜ੍ਹਦੇ ਵੱਲ ਦੇ ਇਲਾਕੇ ਲੁਧਿਆਣੇ ਜ਼ਿਲ੍ਹੇ ਦੇ ਤੇ ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਪਟਿਆਲਾ ਜ਼ਿਲ੍ਹਾ, ਇਹਨਾਂ ਖੇਤਰਾਂ ਦੇ ਵਿੱਚ ਜੇਕਰ ਕੱਲ੍ਹ ਨੂੰ ਘੰਟਾ ਦੋ ਘੰਟੇ ਕਿਤੇ ਧੁੱਪ ਲੱਗ ਗਈ ਤਾਂ ਉਹਨਾਂ ਖੇਤਰਾਂ ਦੇ ਵਿੱਚ ਜੇਕਰ ਬੱਦਲ ਬਣ ਗਿਆ ਤਾਂ ਉੱਥੇ ਗੜੇਮਾਰ ਹੋਣ ਦੇ ਆਸਾਰ ਜਾਂ ਮੀਂਹ ਦੀ ਝੱਟ ਥੋੜ੍ਹੀ ਜ਼ਿਆਦਾ ਲੱਗਣ ਦੇ ਆਸਾਰ ਹੋਣਗੇ ਤੇ ਇਹਨਾਂ ਖੇਤਰਾਂ ਦੇ ਵਿੱਚੋਂ ਕੱਲ੍ਹ ਆਥਣ ਤੱਕ ਸਿਸਟਮ ਪਾਰ ਲੰਘਣ ਦੇ ਆਸਾਰ ਹੋਣਗੇ। ਹਰਿਆਣੇ ਦਾ ਜ਼ਿਕਰ ਕਰੀਏ ਤੇ ਹਰਿਆਣੇ ਦੇ ਵਿੱਚ ਉੱਪਰਲੇ ਪਾਸੇ ਪੰਚਕੂਲਾ, ਯਮੁਨਾ ਨਗਰ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਸੋਨੀਪਤ, ਪਾਣੀਪਤ, ਕੈਥਲ, ਇਹਨਾਂ ਖੇਤਰਾਂ ਦੇ ਵਿੱਚ ਵਧੀਆ ਮੀਂਹ ਪੈਣ ਦੇ ਆਸਾਰ ਨੇ, ਗਰਜ ਲਿਸ਼ਕ ਹੋਣ ਦੇ ਆਸਾਰ ਨੇ ਤੇ ਕੁਝ ਕੁ ਥਾਵਾਂ ਤੇ ਗੜੇਮਾਰ ਹੋਣ ਦੇ ਆਸਾਰ ਬਣੇ ਹੋਏ ਆ। ਸਿਰਸਾ, ਫਤਿਹਾਬਾਦ, ਹਿਸਾਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਘੱਟ ਹੀ ਰਹਿਣ ਦੇ ਆਸਾਰ ਨੇ ਜਾਂ ਕੁਝ ਕੁ ਥਾਵਾਂ ਤੇ ਹੋ ਸਕਦਾ ਕਿ ਠੀਕ ਠਾਕ ਪੈ ਜਾਵੇ ਤੇ ਜੀਂਦ ਦੇ ਵਿੱਚ ਵੀ ਠੀਕ ਠਾਕ ਮੀਂਹ ਰਹਿਣ ਦੇ ਆਸਾਰ ਨੇ ਤੇ ਦਿੱਲੀ ਵੱਲ ਦੇ ਇਲਾਕਿਆਂ ਦੇ ਵਿੱਚ ਵੀ ਠੀਕ ਠਾਕ ਮੀਂਹ ਰਹਿਣ ਦੇ ਆਸਾਰ ਬਣੇ ਹੋਏ ਨੇ। ਪੱਛਮੀ ਯੂਪੀ ਦੇ ਵਿੱਚ ਖਾਸ ਤੌਰ ਤੇ ਉੱਤਰੀ ਹਰਿਆਣੇ ਦੇ ਨਾਲ ਤੇ ਉੱਤਰਾਖੰਡ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਧੀਆ ਮੀਂਹ ਪੈਣ ਦੇ ਆਸਾਰ ਨੇ, ਗਰਜ ਲਿਸ਼ਕ ਤੇ ਗੜੇਮਾਰ ਉੱਥੇ ਵੀ ਕਿਤੇ ਨਾ ਕਿਤੇ ਵੇਖਣ ਨੂੰ ਮਿਲੂਗੀ। ਪਹਾੜਾਂ ਦੇ ਉੱਪਰ ਜ਼ਬਰਦਸਤ ਜਿਹੜੀ ਬਰਫ਼ਬਾਰੀ ਹੋਣੀ ਆ ਅਗਲੇ ਛੱਤੀ ਘੰਟਿਆਂ ਦੇ ਦੌਰਾਨ, ਉੱਥੇ ਕਿਤੇ ਨਾ ਕਿਤੇ ਰਸਤੇ ਬਲੌਕ ਜਾਂ ਅਵਲਾਂਚੇ ਕਰਨ ਦੀ ਸਮੱਸਿਆ ਆ ਸਕਦੀ ਆ। ਪਹਾੜਾਂ ਦੇ ਹੇਠਲੇ ਇਲਾਕਿਆਂ ਦੇ ਵਿੱਚ ਵੀ ਵਧੀਆ ਮੀਂਹ ਪੈਣ ਦੇ ਆਸਾਰ ਜਿਹੜਾ ਪੂਰੇ ਪੂਰੇ ਬਣੇ ਹੋਏ ਨੇ। ਹੁਣ ਤੱਕ ਆਪਾਂ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਰਹੇ ਹਾਂ ਕਿ ਸਿਸਟਮ ਆ ਰਿਹਾ, ਆਹ ਹੋ ਰਿਹਾ, ਆਹ ਹੋ ਰਿਹਾ, ਤਾਂ ਹੁਣ ਵੇਖਦੇ ਹਾਂ ਅਗਲੇ ਚੌਵੀ ਘੰਟੇ ਦੌਰਾਨ ਕੀ ਕੁਝ ਵਾਪਰਨ ਜਾ ਰਿਹਾ ਹੈਗਾ। ਇਹ ਲਹਿੰਦੇ ਵੱਲੋਂ ਆਇਆ, ਚੜ੍ਹਦੇ ਵੱਲ ਨੂੰ ਜਾਣਾ। ਅਸੀਂ ਜਿੱਥੇ ਜਿੱਥੇ ਦੇ ਵੀਡੀਓ ਸਾਡੇ ਤੱਕ ਪਹੁੰਚ ਰਹੇ ਨੇ ਅਸੀਂ ਪੋਸਟ ਕਰ ਰਹੇ ਹਾਂ ਤਾਂ ਕਈ ਸੱਜਣ ਕਹਿ ਰਹੇ ਨੇ ਗੋਬਿੰਦਗੜ੍ਹ ਨਹੀਂ ਆਇਆ ਜੀ, ਜਿਹੜਾ ਜਲੰਧਰ ਨਹੀਂ ਆਇਆ ਜੀ, ਇਹ ਤਾਂ ਸੰਗਰੂਰ ਨਹੀਂ ਆਇਆ ਜੀ। ਇੱਕੋ ਵੇਲੇ ਸਾਰੀ ਜਗ੍ਹਾ ਨਹੀਂ ਆਉਂਦਾ, ਧਰਤੀ ਗੋਲ ਆ, ਸਿਸਟਮ ਇੱਕ ਪਾਸੇ ਦੂਜੇ ਪਾਸੇ ਨੂੰ ਚੱਲਦੇ ਨੇ, ਹੌਲੀ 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 ਪੜਾਅਦਾਰ ਪੜਾਅਦਾਰ ਸਿਸਟਮ ਕਵਰ ਕਰਦਾ ਹੋਊਗਾ ਤਾਂ ਉਸ ਢੰਗ ਨਾਲ ਅੱਗੇ ਲੰਘੂਗਾ ਤੇ ਸਾਰੇ ਇਲਾਕਿਆਂ ਨੂੰ ਕਵਰ ਕਰਨ ਦੇ ਲਈ ਉਹ ਜੈਸਲਮੇਰ ਤੋਂ ਲੈ ਕੇ ਉਧਰ ਦੇਹਰਾਦੂਨ ਤੱਕ, ਨੇਪਾਲ ਤੱਕ ਜਾਣ ਲਈ ਇਹਨੂੰ ਘੱਟੋ ਘੱਟ ਚੌਵੀ ਘੰਟੇ ਚਾਹੀਦੇ ਨੇ। ਚੌਵੀ ਘੰਟਿਆਂ ਦੇ ਵਿੱਚ ਉੱਤਰ ਪੱਛਮੀ ਭਾਰਤ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਪਾ ਕੇ ਇਹ ਅੱਗੇ ਲੰਘ ਜਾਊਗਾ। ਜਿੱਥੇ ਇਸ ਮੀਂਹ ਦਾ ਕਣਕ ਦੀ ਫਸਲ ਨੂੰ ਫਾਇਦਾ ਹੋਣਾ, ਉੱਥੇ ਇੱਥੇ ਵਸਦੀਆਂ ਸਾਰੀਆਂ ਨਸਲਾਂ ਨੂੰ ਵੀ ਫਾਇਦਾ ਹੋਣਾ, ਕਿਉਂਕਿ ਲੰਮੇ ਸਮੇਂ ਤੇ ਪੋਲੂਸ਼ਨ ਲਗਾਤਾਰ ਹਵਾ ਦੇ ਵਿੱਚ ਲਟਕ ਰਿਹਾ ਸੀ, ਉਹਨੂੰ ਵਾਸ਼ ਆਊਟ ਕਰਕੇ ਥੱਲੇ ਸੁੱਟ ਕੇ ਜਾਂ ਨਾਲ ਘੜੀਸ ਕੇ ਇਹਨੇ ਲੈ ਜਾਣਾ ਤੇ ਆਉਂਦੇ ਦਿਨਾਂ ਦੇ ਦੌਰਾਨ ਥੋੜ੍ਹਾ ਜਿਹਾ ਸਾਹ ਸੌਖਾ ਆਉਣ ਲੱਗੂਗਾ। ਸੋ ਦੇਖਦੇ ਹਾਂ ਅੱਜ ਰਾਤ ਕਿਹੜੇ ਕਿਹੜੇ ਇਲਾਕਿਆਂ ਤੱਕ ਇਹ ਮੀਂਹ ਪਹੁੰਚਦਾ। ਤੁਹਾਡਾ ਕੋਈ ਸਵਾਲ ਆ ਤਾਂ ਸਾਨੂੰ ਮੈਸੇਂਜਰ ਤੇ ਪੁੱਛ ਸਕਦੇ ਹੋ ਜਾਂ ਕਮੈਂਟ ਦੇ ਵਿੱਚ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ YouTube ਤੇ ਤੁਸੀਂ ਸਾਨੂੰ ਆਪਦਾ ਸਵਾਲ ਰੱਖ ਸਕਦੇ ਹੋ, ਸਾਡੀ ਟੀਮ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂ। ਦੇਖਦੇ ਹਾਂ ਕਿੱਥੇ ਕਿੱਥੇ ਅੱਜ ਰਾਤ ਨੂੰ ਪਹੁੰਚਦਾ ਤੇ ਕਿੱਥੇ ਕਿੱਥੇ ਕੱਲ੍ਹ ਦਿਨੇ ਪਹੁੰਚਦਾ। ਤੇ ਜਿਹੜੇ ਵੀ ਵਰਕਿੰਗ ਲੋਕ ਨੇ ਜਿਨ੍ਹਾਂ ਨੇ ਆਪੋ ਆਪਣੀਆਂ ਨੌਕਰੀਆਂ ਤੇ ਕੱਲ੍ਹ ਸਵੇਰੇ ਜਾਣਾ ਤਾਂ ਰੇਨਕੋਟ ਤੇ ਛਤਰੀ ਦੀ ਲੋੜ ਕੱਲ੍ਹ ਨੂੰ ਜ਼ਰੂਰ ਪੈਣੀ ਆ। ਟੈਂਪਰੇਚਰ ਅੱਜ ਹੀ ਵੀਹ ਇੱਕੀ ਬਾਈ ਤੇਈ ਨੂੰ ਟੱਪਿਆ, ਕੱਲ੍ਹ ਨੂੰ ਇਹਨਾਂ ਨੇ ਮੁੜ ਕੇ ਦਸ ਗਿਆਰਾਂ ਬਾਰਾਂ ਤੇ ਡ੍ਰੌਪ ਹੋ ਜਾਣਾ ਤੇ ਕੱਲ੍ਹ ਨੂੰ ਠੰਡ ਹੋਊ ਦਿਨੇ ਤੇ ਕੱਲ੍ਹ ਨੂੰ ਕੋਲਡ ਡੇ ਲੱਗੂਗਾ। ਸੋ ਜੁੜੇ ਰਹੋ ਸਾਡੇ ਨਾਲ।